ਪੂਜਾ ਪਤਾ ਨਹੀਂ ਕਿੱਥੇ ਚਲ ਗਈ। ਮੈਨੂੰ ਤਾਂ ਪਾਣੀ ਦੀ ਤ੍ਰੇਹ ਲੱਗੀ ਆ, ਇੰਨਾ ਗਲਾ ਸੁੱਕਣ ਡਿਆ ਨਾ। ਤੂੰ ਪਾਣੀ ਰੱਖ ਕੇ ਚੱਲ ਜਾ ਲਾਗੇ। ਇੱਕ ਤੇ ਬੈੱਡ ਤੇ ਪੈਣਾ ਕਿਹੜਾ ਸੌਖਾ ਵਾ, ਬੜਾ ਔਖਾ ਵਾ ਇੱਕੋ ਥਾਂ ਪਏ ਰਹਿਣਾ। ਐਵੇਂ ਕਹਿੰਦੇ ਤੰਦਰੁਸਤੀ ਸਭ ਤੋਂ ਵੱਡਾ ਖਜ਼ਾਨਾ ਵਾ। ਬੰਦਾ ਤੁਰਦਾ ਫਿਰਦਾ ਹੋਏ ਨਾ, ਬੰਦਾ ਬਾਹਰ ਅੰਦਰ ਫਿਰ ਆਉਂਦਾ, ਬੰਦੇ ਦਾ ਮਨ ਹੋਰ ਹੋ ਜਾਂਦਾ। ਮੈਨੂੰ ਤੇ ਬੈੱਡ ਹੀ ਵੱਢ ਵੱਢ ਖਾਈ ਜਾਣ ਡਿਆ ਵਾ। ਜਾਂ ਤੇ ਰੱਬਾ ਛੁਟਕਾਰਾ ਕਰ ਦੇ, ਜਾਂ ਹੁਣ ਠੀਕ ਕਰ ਦੇ ਮੈਨੂੰ। ਹਾਏ।
ਵਿਪਨ, ਕੀ ਹਾਲ ਪੁੱਤ, ਠੀਕ ਨਹੀਂ ਆ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕੀ ਹਾਲ ਵਾ?
ਠੀਕ ਠੂਕ ਚਾਚੀ, ਹੁਣ ਕਿੱਥੇ ਹੋਣਾ ਵਾ? ਉਹ ਰੋਗ ਵੱਧ ਗਿਆ ਜ਼ਿਆਦਾ, ਡਾਕਟਰ ਨੇ ਜਵਾਬ ਦੇ ਦਿੱਤਾ ਵਾ।
ਕਾਹਦਾ ਰੋਗ ਵੱਧ ਗਿਆ? ਐਵੇਂ ਟੈਨਸ਼ਨ ਲਈ ਜਾਂਦਾ, ਰੋਗ ਕਾਹਦਾ ਵੱਧ ਗਿਆ? ਕੀ ਗੱਲ ਹੋ ਗਈ? ਐਡਾ ਰੋਗ ਕਿਹੜਾ ਡਾਕਟਰ ਦੱਸ ਦਿੱਤਾ ਵੀ ਜਿਹਦਾ ਆਰਾਮ ਨਹੀਂ ਆਉਣਾ?
MRI ਵਿੱਚ ਆਇਆ ਸਾਰਾ ਨੁਕਸ, ਉਹ ਨਾੜਾਂ ਪ੍ਰੈਸ ਹੋ ਗਈਆਂ ਵਾ। ਉਦੋਂ ਸਿਰ ਦੀਆਂ ਨਾੜਾਂ ਵੀ ਇੰਨੀਆਂ ਕਮਜ਼ੋਰ ਹੋ ਗਈਆਂ ਨਾ, ਡਾਕਟਰ ਦੀ ਦਵਾਈ ਜਿਹੜੀ ਅਸਰ ਹੀ ਨਹੀਂ ਕਰਨ ਡਈ। ਉਹ ਖਾ ਖਾ ਵੇਖ ਲਈ ਦਵਾਈ, ਇੰਨੀ ਮੰਦੀ ਹਾਲਤ ਹੋਣ ਡਈ ਹੁਣ ਤੇ ਦਵਾਈ ਖਾ ਖਾ ਕੇ ਨਾ ਇੱਥੇ ਛਾਤੀ 'ਤੇ ਕਾਹਲੀ ਪਈ ਜਾਂਦੀ ਆ। ਸਮਝ ਨਹੀਂ ਆਉਣ ਡਈ ਬਣ ਕੀ ਡਿਆ, ਨਾ ਦਵਾਈ ਲੱਗਣ ਡਈ ਆ।
ਕੁਛ ਨਹੀਂ ਹੁੰਦਾ, ਹੋ ਜਾਣਾ ਵਾ ਠੀਕ, ਜਰਾ ਕੁ ਜਿਗਰਾ ਕਰ ਤੇ ਤਗੜਾ ਹੋ ਜਾ।
ਉੱਤੋਂ ਪੈਸੇ ਇੰਨੇ ਖਰਾਬ ਹੋਣ ਡੇ।
ਸੋਚ ਨਾ ਕੁਛ ਦਿਮਾਗ।
ਚਾਚੀ, ਬਸ ਆ ਨਾ ਇਹੋ ਹੀ ਗੱਲਾਂ ਲੈ ਕੇ ਬੈਠੇ ਈ ਓ, ਮੇਰੇ ਪੈਸੇ ਖਰਾਬ ਹੋਣ ਡਏ ਆ, ਮੈਨੂੰ ਇੱਧਰ ਜਾਣਾ ਪੈਂਦਾ, ਉੱਧਰ ਜਾਣਾ ਪੈਂਦਾ। ਮੈਂ ਕਿੰਨਾ ਸਮਝਾਇਆ ਇਹਨਾਂ ਨੂੰ ਕਿ ਏਦਾਂ ਦੀਆਂ ਗੱਲਾਂ ਨਾ ਕਰੋ, ਪਤਾ ਨਹੀਂ ਕਿਉਂ ਨੈਗੇਟਿਵ ਜਿਹਾ ਹੀ ਸੋਚੀ ਜਾਂਦੇ ਆ।
ਮਾੜਾ ਸੋਚਣਾ ਤੇ ਮਾੜਾ ਹੋਈ ਜਾਣਾ, ਤੇ ਮਾੜਾ ਸੋਚਦਾ ਹੀ ਕਿਉਂ ਆ?
ਪੂਜਾ, ਕਹਿ ਦਈਦਾ ਵਾ, ਇਹ ਜਿਹਦੇ ਤਾਂ ਲੱਗੀ ਉਹਨੂੰ ਪਤਾ ਵਾ। ਇਹ ਤੇ ਬਾਹਰ ਅੰਦਰ ਫਿਰ ਤੁਰ ਆਉਂਦੀ ਆ ਨਾ, ਮੈਂ ਇੱਥੇ ਸਾਰਾ ਦਿਨ ਪਿਆ ਰਹਿਣਾ ਵਾ, ਇੱਕੋ ਕਮਰੇ 'ਚ ਵੇਖੀ ਜਾਂਦਾ, ਕਦੀ ਕੰਧਾਂ ਵੱਲ, ਕਦੀ ਇੱਧਰ, ਕਦੀ ਉੱਧਰ। ਉਹ ਇਕੱਲਾ ਰਹਿਣਾ ਪਤਾ ਕਿੰਨਾ ਔਖਾ ਵਾ? ਬੈੱਡ ਬਦਲਣਾ ਬੜਾ ਔਖਾ ਜੇ। ਸਭ ਤੋਂ ਵੱਡਾ ਜਿਹੜਾ ਵਾ ਨਾ, ਇਹ ਨਰਕ ਇੱਥੇ ਹੀ ਆ।
ਨਹੀਂ, ਨਾਲੇ ਇਕੱਲੇ ਕਿਉਂ ਤੁਸੀਂ? ਸਾਰਾ ਦਿਨ ਤੇ ਮੈਂ ਤੁਹਾਡੇ ਲਾਗੇ ਬੈਠੀ ਰਹਿੰਦੀ ਆ। ਜੇ ਕੋਈ ਕੰਮ ਕਰਨਾ ਹੁੰਦਾ ਤਾਂ ਵੀ ਤੁਹਾਡੇ ਲਿਆਣ ਕੇ ਲਾਗੇ ਲਿਆ ਕੇ ਕਰ ਲਈਦਾ ਵਾ। ਪਤਾ ਨਹੀਂ ਤੁਸੀਂ ਕਿਉਂ ਇਦਾਂ ਸੋਚੀ ਜਾਂਦੇ ਆ, ਐਦਾਂ ਥੋੜਾ ਦਿਲ ਛੱਡੀਦਾ ਹੁੰਦਾ ਵਾ।
ਉਹ ਭਾਵੇਂ ਤੂੰ ਲਾਗੇ ਆ ਕੇ ਬਹਿ ਜਾਂਦੀ, ਪਰ ਮੇਰਾ ਜੀ ਕਰਦਾ ਬਾਹਰ ਅੰਦਰ ਫਿਰਾਂ, ਥੋੜਾ ਬੰਦੇ ਦਾ ਮਨ ਹੋਰ ਹੋ ਜਾਂਦਾ ਵਾ।
ਵਿਪਨ, ਕੱਲੇ ਤੁਸੀਂ ਜਾਣ ਕੇ ਹੋਏ, ਚੰਗੇ ਭਲੇ ਕੁੜੀਆਂ ਪੰਮ ਹੁਣੀ ਲਾਗੇ ਸੀ, ਕਿਤੇ ਰੌਣਕ ਲੱਗੀ ਰਹਿੰਦੀ ਹੁੰਦੀ। ਉਦੋਂ ਵੀ ਤੁਹਾਂ ਬੜੀ ਖੜਕਿੱਲੀ ਮਾਰੀ ਕਿ ਚੱਲ ਨਿਕਲ ਗਈ ਤੇ ਸਭ ਕੁਝ ਸਾਡਾ ਹੋ ਗਿਆ।
ਆਹੋ ਚਾਚੀ।
ਹੈਂ, ਇਹ ਵੀ ਤੇ ਕੋਈ ਬਾਸੀ ਲੱਗ ਹੀ ਜਾਂਦੀ ਆ। ਕਿਸੇ ਵੇਲੇ ਦਵਾਈ ਨਹੀਂ ਕਰਦੀ ਅਸਰ ਤੇ ਦਵਾ ਕਰਦੀ, ਤੇ ਤੁਸੀਂ ਤੇ ਕਿਤੇ ਨਿਆਣੇ ਦਾ ਸੋਚਿਆ ਨਾ ਉਦੋਂ ਕੱਖ ਵੀ, ਤੇ ਹੁਣ ਕਿਤੇ ਰੌਣਕਾਂ ਲੱਗੀਆਂ ਨੇ, ਕੋਈ ਤੈਨੂੰ ਨੱਪਦਾ ਘੁੱਟਦਾ, ਕੋਈ ਤੈਨੂੰ ਪਾਣੀ ਧਾਣੀ ਦਿੰਦਾ, ਤੇਰੇ ਲਾਗੇ ਕੋਈ ਗੱਲਾਂ ਹੋਰ ਹੋਰ ਨਿਆਣੇ ਕਰਦੇ, ਕਿਤੇ ਹੱਸਦੇ
ਚਾਚੀ, ਗੱਲ ਤੇ ਤੁਹਾਡੀ ਬਿਲਕੁਲ ਸਹੀ ਆ, ਮੈਨੂੰ ਵੀ ਲੱਗਦਾ ਵਾ।
ਉਹੀ ਆ ਅਸਰ, ਮੈਨੂੰ ਪਤਾ ਵਾ ਨਾ, ਉਹੀ ਚੀਜ਼ ਵਾ।
ਗਲਤੀ ਹੋ ਗਈ ਸਾਡੇ ਕੋਲ।
ਆਹੋ, ਉਦੋਂ ਤੇ ਤੁਸੀਂ ਸਮਝਦੇ ਨਹੀਂ ਸੀ ਦਵੇਂ ਜੀ, ਉਦੋਂ ਇਹਦੇ ਮਗਰ ਲੱਗ ਕੇ ਤੂੰ ਵੀ ਭੁੜਕਦਾ ਸੀ।
ਕਿ ਪਤਾ ਨਹੀਂ ਮੈਂ ਕਿੱਡੀ ਕੁ ਜਾਇਦਾਦ ਦਾ ਮਾਲਕ ਬਣ ਜਾਣਾ। ਪੁੱਤ, ਉਹ ਜਿਹੜਾ ਉਹਨਾਂ ਦਾ ਹਿੱਸਾ ਉਹ ਨਿਕਲ ਜਾਂਦਾ ਹੁੰਦਾ ਵਾ ਖਾਣਾ, ਜਿਹੜਾ ਇਹੋ ਜਿਹੇ ਗਰੀਬ ਦਾ ਹਿੱਸਾ।
ਸਭ ਤੋਂ ਵੱਡੀ ਨਾ ਬੰਦੇ ਕੋਲ ਤੰਦਰੁਸਤੀ ਹੁੰਦੀ ਆ, ਬੰਦੇ ਨੇ ਪੈਸੇ ਨੂੰ ਕੀ ਕਰਨਾ?
ਪੈਸੇ ਨੂੰ ਕੀ ਕਰਨਾ, ਤੰਦਰੁਸਤ ਸਰੀਰ ਤੰਦਰੁਸਤ ਚਾਹੀਦਾ ਵਾ।
ਹੁਣ ਪੈਸੇ ਜਿਹੜੇ ਇੱਥੇ ਦੇ ਇੱਥੇ ਰਹਿ ਗਏ ਸਾਰੇ।
ਆਹੋ, ਕਿੱਡੀਆਂ ਰੌਣਕਾਂ ਲੱਗੀਆਂ ਹੁੰਦੀਆਂ ਸੀ, ਕੁੜੀਆਂ ਕਿਤੇ ਇੱਧਰੋਂ ਆਉਂਦੀਆਂ ਸੀ, ਆਵਾਜ਼ ਮਾਰਦਾ ਸੀ, ਪਾਣੀ ਦੇ ਦੇ, ਕਦੇ ਇੱਧਰੋਂ ਆਉਂਦੀਆਂ ਸੀ, ਹੈਂ।
ਨਹੀਂ ਚਾਚੀ, ਮੇਰੀ ਗੱਲ ਸੁਣੋ, ਤੁਹਾਨੂੰ ਮੈਂ ਲਿਆਂਦਾ ਵੀ ਉਹਦਾ ਹੌਸਲਾ ਵਧਾਓ ਤੇ ਤੁਸੀਂ ਵਿੱਚ ਹੋਰ ਹੀ ਗੱਲਾਂ ਸ਼ੋਅ ਕੇ ਬਹਿ ਗਏ ਆ।
ਉਹ ਆਪ ਹੀ ਕਹਿਣ ਡਿਆ ਵਾ ਕਿ ਮੈਨੂੰ ਦਵਾਈ ਦਾ ਅਸਰ ਵੀ ਨਹੀਂ ਹੋਣ ਡਿਆ, ਉਹਨੂੰ ਆਪ ਵੀ ਸੁੱਝਦਾ, ਨਿਆਣਾ ਥੋੜਾ ਵਾ।
ਚਾਚੀ ਸੱਚੀ ਗੱਲ ਕਰਨ ਡਈ ਆ, ਸੱਚੀ ਗੱਲ ਜਿਹੜੀ ਨਾ ਬੜੀ ਕੌੜੀ ਲੱਗਦੀ ਆ।
ਕੌੜਾ ਲੱਗਦਾ ਵਾ ਤੈਨੂੰ, ਅੱਗੇ ਵੀ ਕੌੜਾ ਲੱਗਦਾ ਸੀ, ਸਮਝਾਉਂਦੀ
ਅਸੀਂ ਗਲਤੀ ਕਰ ਬੈਠੇ ਆ, ਅਸੀਂ ਧੱਕਾ ਕੀਤਾ ਬਹੁਤ ਜ਼ਿਆਦਾ ਪੰਮ ਨਾਲ।
ਵਿਪਨ, ਏਦਾਂ ਕੁਛ ਨਹੀਂ ਹੁੰਦਾ ਹੈਗਾ, ਠੀਕ ਆ? ਇਹ ਸਾਰੇ ਆਪਣੇ ਕਰਮਾਂ ਦੇ ਲੈਣੇ ਦੇਣੇ ਹੁੰਦੇ ਆ, ਠੀਕ ਆ ਨਾ? ਹੁਣ ਏਦਾਂ ਚਾਚੀ ਤੁਸੀਂ ਇੱਥੇ ਬੈਠੇ ਹੋ ਤੇ ਜੇ ਏਦਾਂ ਹੀ ਕਿਤੇ ਰੱਬ ਨਾ ਕਰੇ ਤੇ ਕਿਤੇ ਅਟੈਕ ਹੀ ਆ ਜੇ ਤੇ ਕੀ ਕਹੋਗੇ? ਤੁਸੀਂ ਕਿਸੇ ਦਾ ਮਾੜਾ ਕੀਤਾ ਵਾ?
ਪਰ ਕੀਤਾ ਤੇ ਨਾ ਮਾੜਾ, ਕੋਈ ਤਾਂ ਨਾ ਆਖੂਗਾ ਕਿ ਮਾੜਾ ਕੀਤਾ, ਕੀਤਾ ਹੀ ਨਹੀਂ ਕਦੀ ਹੱਥੀਂ ਆਪਣੇ ਮਾੜਾ।
ਕੀਤਾ ਨਹੀਂ ਹੈ ਤੇ ਫਿਰ ਬਸ ਫਿਰ ਅਸੀਂ ਕਿਹੜਾ ਮਾੜਾ ਕੀਤਾ ਚਾਚੀ ਕਿਸੇ ਦਾ? ਸਾਡੀ ਆਪਣੀ ਘਰ ਦੀ ਜ਼ਮੀਨ।
ਨਹੀਂ, ਤੇ ਚਾਰ ਦਿਨ ਉਹਨਾਂ ਗਈਆਂ ਨੇ ਹੈ ਤੇ ਇਹ ਮੰਜੇ ਤੇ ਪੈ ਗਿਆ। ਤੇਰਾ ਕੀ ਗਿਆ, ਉਹ ਹੁਣ ਢਿੱਲਾ ਮੱਠਾ ਤੇ ਉਹ ਵਾ ਨਾ ਮੰਜੇ ਤੇ ਪਿਆ ਤੇ ਦੁੱਖ ਝੱਲਣ ਡਿਆ।
ਪਤਾ ਨਹੀਂ ਇਹਦੇ ਦਿਮਾਗ ਤੋਂ ਪਰਦਾ ਲੱਥਦਾ ਹੀ ਨਹੀਂ। ਪਤਾ ਨਹੀਂ ਰੱਬ ਨੇ ਕਿਹਾ।
ਨਹੀਂ, ਤੇਰਾ ਦਿਮਾਗ ਕਾਹਦਾ ਨਹੀਂ, ਕਿਉਂ ਨਹੀਂ ਤੇਰੀ ਸਮਝ ਆਉਂਦੀ ਤੇਰੇ ਦਿਮਾਗ ਦੀ?
ਅਜੇ ਮੈਂ ਕੋਈ ਨਹੀਂ ਵੇੜਾ ਚਾਚੀ, ਇਹਨੂੰ ਸਮਝਾ ਕਿ ਉਹਨਾਂ ਦਾ ਹਿੱਸਾ ਅਸੀਂ ਦੇ ਦਈਏ, ਆਪਣੀ ਜਾਨ ਸੌਖੀ ਕਰੀਏ।
ਕਿਉਂ ਨਹੀਂ ਤੂੰ ਸੋਚਦੀ ਸਮਝਦੀ ਉਹ ਗੱਲ ਆਹੋ, ਉਹਨਾਂ ਨੂੰ ਬੜੇ ਮਨਾ ਕੇ ਘਰ ਵੀ ਲਿਆਓ, ਨਾਲੇ ਲਾਗੇ ਤੇ ਵੇਖੀਂ ਇਹਦਾ ਮਨ ਹੋਰ ਤੇ ਹੋਰ ਤੇ ਹੋ ਜਾਣਾ ਜਦੋਂ ਨਿਆਣੇ ਘਰ ਆ ਗਏ ਤੇ।
ਜਾਣ ਲੱਗਾ ਮੇਰੇ ਕਮ ਸੇ ਕਮ ਮੇਰੀ ਆਤਮਾ ਨੂੰ ਚੈਨ ਤੇ ਮਿਲੂਗਾ ਵੀ ਮੈਂ ਸਰੀਰ ਤੇ ਬੋਝ ਲੈ ਕੇ ਨਹੀਂ ਮਰਿਆ।
ਖੂਨ ਹੀ ਉਹਦੇ ਭਰਾ ਦੇ ਖੂਨ ਦੀਆਂ ਹੀ ਧੀਆਂ ਜੰਮੀਆਂ ਸੀ ਉਹ।
ਇਹਨੂੰ ਕੀ ਪਤਾ?
ਖੂਨ ਵਾ ਆਪਣਾ ਉਹ।
ਜਿਹਨੂੰ ਲੱਗਦੀ ਉਹਨੂੰ ਪਤਾ ਵਾ।
ਮੈਨੂੰ ਤੇ ਇਹ ਨਹੀਂ ਸਮਝ ਆਉਣ ਡਈ ਵੀ ਚਾਚੀ ਮੈਂ ਤੁਹਾਨੂੰ ਲਿਆਂਦਾ ਸੀ ਵੀ ਚੱਲ ਕੋਈ ਉਹ ਤੁਹਾਡੇ ਨਾਲ ਦੁੱਖ ਸੁੱਖ ਦੀ ਕਰੂਗਾ ਤੇ ਉਹਦੇ ਮਨ ਤੇ ਕੋਈ ਬੋਝ ਹਲਕਾ ਹੋਊਗਾ ਉਹਦਾ ਤੇ ਉਹ ਚੱਜ ਨਾਲ ਠੀਕ
ਉਹ ਹੁਣ ਮਨ ਹੌਲਾ ਕਰੂਗਾ ਨਾ ਗੱਲਾਂ ਤੇ ਵੇਖੀਂ ਉਹਨੇ ਥੋੜਾ ਸਾ ਹੌਲਾ ਹੋ ਜਾਣਾ ਸਰੀਰ ਉਹਦਾ, ਤੰਦਰੁਸਤੀ ਹੋ ਜਾਣੀ ਏ। ਇਹ ਤੈਨੂੰ ਮੈਂ ਦੱਸ ਦਿੰਨੀ, ਉਹ ਦਿਲ ਦੀ ਭੜਾਸ ਕੱਢ ਦੂ, ਹੁਣ ਤੇਰੇ ਨਾਲ ਦਿਲ ਦੀ ਭੜਾਸ ਨਹੀਂ ਕੱਢ ਸਕਦਾ। ਹੁਣ ਉਹਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਣ ਡਿਆ ਵੀ ਮੈਂ ਕੀ ਕੀਤਾ ਵਾ।
ਜੋ ਗੱਲ ਸਹੀ ਆ, ਮੈਂ ਗੱਲਾਂ ਕਰਦਾ ਨਾ, ਮੇਰਾ ਮਨ ਹੌਲਾ ਹੋ ਜਾਂਦਾ ਈ ਉਹ, ਮੇਰੇ ਮਨ ਨੂੰ ਚੈਨ ਮਿਲ ਜਾਂਦਾ ਵਾ।
ਸਮਝ ਆਉਂਦੀ?
ਬੰਦੇ ਨੂੰ ਸਰੀਰ ਦਾ ਰੋਗ ਨਹੀਂ ਤੰਗ ਕਰਦਾ ਜਿੰਨਾ ਮਨ ਦਾ ਰੋਗ ਤੰਗ ਕਰਦਾ ਵਾ। ਮੈਂ ਮਨ ਤੋਂ ਬੜਾ ਪਰੇਸ਼ਾਨ ਹੋ ਗਿਆ ਵਾਂ।
ਮਨ ਹੌਲਾ ਹੋ ਜੇ ਨਾ ਆਪਣਾ, ਦਿਲ ਕਿਸੇ ਨਾਲ ਗੱਲਾਂ ਕਰਕੇ ਭੜਾਸ ਨਿਕਲ ਜੇ ਤੇ ਉਹ ਆਪਣੇ ਆਪ ਸਰੀਰ ਹੌਲਾ ਹੋਣ ਡੈ ਪੈਂਦਾ ਵਾ। ਤੈਨੂੰ ਇਹ ਨਹੀਂ ਪਤਾ ਲੱਗਦਾ ਤੈਨੂੰ, ਤੂੰ ਤਾਂ ਆਪਣੀਆਂ ਹੀ ਚਲਾਈ ਜਾਂਦੀ ਆ ਤੇ ਚਲਾਈ ਜਾਂ, ਜਦੋਂ ਦੀ ਆਈ ਉਦੋਂ ਦੀ ਚਲਾਈ ਜਾਂਦੀ, ਤੂੰ ਕਿਹੜੀਆਂ ਅੱਜ ਨਵੀਆਂ ਚਲਾਉਂਦੀ?
ਚਲਾਈ ਜਾਂਦੀ ਚਾਚੀ, ਤਾਂ ਹੀ ਮੇਰੀ ਜਾਨ ਇੰਨੀ ਔਖੀ।
ਕੀ ਲੈ ਕੇ ਬੈਠੀ ਆ ਰੌਲਾ ਰੱਪਾ? ਉਹ ਕੁੜੀਆਂ ਤੇ ਕੁੜੀਆਂ ਵੀ ਤੁਸੀਂ ਘਰੋਂ ਕੱਢ ਦਿੱਤੀਆਂ ਤੇ ਕੀ ਆ ਹੁਣ? ਹੁਣ ਇਹਨੂੰ ਵੇਂਹਦੀ ਰਿਹਾ ਕਰ ਬਿਮਾਰ ਨੂੰ ਤੇ ਸੋਚਦੀ ਰਿਹਾ ਕਰ ਬੈਠੀ।
ਕੀ ਕਰਨਾ ਸੀ ਪੈਲੀ ਨੂੰ?
ਸੋਚ ਸੋਚ ਕੇ ਕੱਲ ਨੂੰ ਭਾਵੇਂ ਤੂੰ ਵੀ ਏਦਾਂ ਦੀ ਹੋ ਜੇ। ਤੈਨੂੰ ਮੈਂ ਸਿੱਧੀਆਂ ਮਾਰਦੀ।
2 ਕਿੱਲਿਆਂ ਚਾਚੀ ਸੌਖੇ ਤੇ ਆਏ ਨਾ, ਅਸੀਂ ਤੁਰੇ ਤੇ ਫਿਰਦੇ ਸੀ ਨਾ।
ਤੁਰੇ ਤੇ ਫਿਰਦੇ, ਕਿੰਨਾ ਸੋਹਣਾ ਸਰੀਰ ਸੀ ਸ਼ਦੈਣੇ ਉਹਦਾ।
ਤੇ ਹੁਣ ਮੈਂ ਕੀ ਕਰਾਂ ਚਾਚੀ ਫਿਰ?
ਹੁਣ ਕੀ ਕਰਾਂ? ਹੁਣ ਉਹਨਾਂ ਨੂੰ ਪੁੱਛ ਪੁੱਛ ਕੇ ਤੇ ਉਹਨਾਂ ਨੂੰ ਮਨਾ ਕੇ, ਘਰ ਦੀਆਂ ਧੀਆਂ ਵਾ, ਉਹਨਾਂ ਨੂੰ ਘਰ ਲੈ ਕੇ ਆਓ।
ਪਤਾ ਨਹੀਂ ਰੱਬ ਇਹਦੇ ਦਿਮਾਗ ਤੇ ਕਿਉਂ ਪਰਦਾ ਪਾਈ ਜਾਣ ਡਿਆ, ਇਹਨੂੰ ਅਜੇ ਵੀ ਸਮਝ ਨਹੀਂ ਆਉਂਦੀ।
ਤੇ ਗੱਲੀਂ ਬਾਤੀਂ ਇਹਨੇ ਖੁਸ਼ ਹੋ ਜਾਣਾ ਵਾ। ਇਹ ਵੀ ਤੇਰੇ ਮਗਰ ਲੱਗ ਕੇ ਜੋ ਤੂੰ ਕਹੀ ਜਾਂਦੀ ਹਾਂ, ਕਰੀ ਜਾਂਦਾ ਸੀ, ਕਰੀ ਜਾਂਦਾ ਸੀ ਕਿ ਮੈਂ ਇਹਦੀ ਮੰਨਣੀ ਆ।
ਚੱਲ ਚਾਚੀ, ਇਹਦਾ ਮੈਨੂੰ ਨਤੀਜਾ ਤੇ ਮਿਲ ਹੀ ਗਿਆ ਨਾ ਹੁਣ। ਮੈਂ ਤੇ ਹੁਣ
ਮਿਲ ਗਿਆ, ਹੋਰ ਤੈਨੂੰ ਨਤੀਜਾ ਵਿਪਨ ਕਿੱਦਾਂ ਮਿਲਣਾ, ਮਿਲ ਤੇ ਡਿਆ।
ਮੈਂ ਤੇ ਕਸ਼ਟ ਪਾ ਲਿਆ ਆਪਣੇ ਜਿਹੜੇ ਕਰਮਾਂ ਦੇ, ਜਿਹੜੇ ਰੋਣੇ ਰੋਣ ਡਿਆ ਹੁਣ ਮੈਂ ਇੱਥੇ ਬੈਠਾ ਬੈਠਾ।
ਰੱਬ ਦੀ ਡਾਂਗ ਦੀ ਨਾ ਆਵਾਜ਼ ਨਹੀਂ ਆਉਂਦੀ ਜਦੋਂ ਰੱਬ ਡਾਂਗ ਮਾਰਦਾ ਵਾ, ਬੰਦੇ ਦੀ ਡਾਂਗ ਦੀ ਆਵਾਜ਼ ਆਉਂਦੀ ਆ।
ਚਾਚੀ, ਰੱਬ ਨੇ ਸਾਨੂੰ ਕਾਹਦੀ ਡਾਂਗ ਮਾਰਨੀ ਆ? ਡਾਂਗ ਤੇ ਸਾਨੂੰ ਰਿਸ਼ਤੇਦਾਰਾਂ ਨੇ ਮਾਰੀ ਆ ਤੇ ਭੈਣ ਭਰਾਵਾਂ ਨੇ। ਕੀ ਪਤਾ ਕਲੈਣੀ ਉੱਥੇ ਬੈਠੀ ਕਿਹੜੀਆਂ ਸਾਨੂੰ ਬਦਅਸੀਸਾਂ ਦੇਣ ਡਈ ਆ ਜਿਹੜੀਆਂ ਪੈਣ ਡੀਆਂ ਵਾ।
ਉਹ ਨਹੀਂ ਬਦਅਸੀਸਾਂ, ਉਹ ਤੇ ਮੂੰਹੋਂ ਵੀ ਨਹੀਂ ਬਾਸਰਦੀ, ਉਹ ਤੇ ਫਿਰ ਨਹੀਂ ਮਾੜਾ ਕਹਿੰਦੀ।
ਆਹੋ, ਇਹ ਤੁਹਾਡੇ ਸਾਹਮਣੇ ਤੁਹਾਨੂੰ ਹੀ ਲੱਗਦਾ ਚਾਚੀ ਇਹ ਵੀ ਮੂੰਹੋਂ ਨਹੀਂ ਬਾਸਰਦੀ, ਉਹ ਤੇ ਬਥੇਰਾ
ਕੋਈ ਗੱਲ ਨਹੀਂ। ਤੂੰ ਇਹਦੀਆਂ ਗੱਲਾਂ ਛੱਡ, ਇਹਨੇ ਤੇ ਘਰ ਬਰਬਾਦ ਕਰ ਦਿੱਤਾ ਜਿਉਂਦੀ ਆਈ ਐ, ਇਹਨੇ ਤੇ ਨਹੀਂ ਸਿੱਧੇ ਕੰਮ ਕੀਤੇ ਆਣ ਕੇ। ਤੇ ਤੂੰ ਕੁੜੀਆਂ ਨੂੰ ਨਾ ਜੇ ਤੂੰ ਆਖੇਂ ਤੇ ਕੁੜੀਆਂ ਨੂੰ ਮਿਲ, ਤੇ ਕੁੜੀਆਂ ਵਾ ਕੰਨਿਆਂ, ਕੰਨਿਆਂ ਤੇ ਕੰਨਿਆਂ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗ ਲੈ ਕਿ ਧੀਓ ਮੈਥੋਂ ਗਲਤੀ ਹੋ ਗਈ, ਮੈਂ ਮੁੜ ਕੇ ਗਲਤੀਆਂ ਨਹੀਂ ਕਰਦਾ।
ਤੁਸੀਂ ਮੇਰੇ ਦਿਲ ਦੀ ਗੱਲ ਕਹਿ ਤੀ। ਮੈਂ ਜੇ ਤੁਹਾਨੂੰ ਇਹ ਗੱਲ ਕਹਿਣ ਹੀ ਲੱਗਾ ਸੀ, ਤੁਸੀਂ ਜਾਓਗੇ ਨਾ ਤੇ ਪਵਨ ਨੂੰ ਜ਼ਰੂਰ ਮੇਰਾ ਸੁਨੇਹਾ ਦਿਓ ਔਰ ਮੇਰੇ ਵੱਲੋਂ ਮਾਫੀ ਮੰਗਾਇਓ। ਤੇ ਠੀਕ ਆ, ਕੁੜੀਆਂ ਨੂੰ ਭੇਜ ਦਿਓ, ਮੇਰਾ ਦਿਲ ਬੜਾ ਕਰਨ ਡਿਆ ਕੁੜੀਆਂ ਨੂੰ ਮਿਲਣ।
ਉਹ ਤੇ ਵਿਪਨ ਵਧੀਆ ਰੋਟੀ ਖਾਣ ਡਈ, ਸਲਾਈ ਤੇ ਕਹਿਰਾਂ ਦਾ ਕੰਮ ਚੱਲਣ ਡਿਆ ਮਸ਼ੀਨ ਦਾ। ਲੀੜੇ ਸੀਂਦੀ ਕਿਤੇ ਵਧੀਆ, ਕਮੇਟੀ ਪਾਈ ਆ ਇਹਨੇ, ਮੈਂ ਦੱਸਣ ਡਈ 21,000 ਦੀ।
ਐਵੇਂ ਕਹਿੰਦੇ ਰੱਬ ਦੇਣ ਵਾਲਾ, ਬੰਦੇ ਦੇ ਮਾਰਿਆਂ ਨਹੀਂ ਬੰਦਾ ਮਰਦਾ, ਰੱਬ ਨਾ ਮਾਰੇ ਬੰਦੇ ਨੂੰ।
ਉਹ ਛੱਤ ਹੇਠੋਂ ਕੱਢਿਆ ਸੀ ਤੇ ਛੱਤ ਉਹਨੂੰ ਮਿਲ ਗਈ। ਉਹ ਕੁੜੀ ਕਹਿਣ ਡਈ ਕਿ ਸਾਡੇ ਘਰੋਂ ਪੱਕੀ ਅਸੀਂ ਰੱਖਣੀ, ਅਸੀਂ ਨਹੀਂ ਜਾਣ ਦੇਣੀ। ਤੇ ਨਿਆਣੇ ਜਿੰਨਾ ਚਿਰ ਜੀਂਦੇ ਸਾਡੇ ਨਿਆਣੇ ਦੇ ਲਾਗੇ ਰਹੂਗੀ।
ਅਸੀਂ ਉਹ ਤੋਂ ਰੋਟੀ ਖੋਹੀ, ਪਰ ਰੱਬ ਨੇ ਫਿਰ ਉਹਨੂੰ ਰੋਟੀ ਤੇ ਲਾ ਤਾ।
ਰੋਟੀ ਘਰ ਸਭ ਕੁਛ ਉਹਨੂੰ ਮਿਲ ਗਿਆ, ਵਧੀਆ ਵਾ।
ਚੱਲ ਚਾਚੀ, ਸੁਨੇਹਾ ਜ਼ਰੂਰ ਦਈਂ ਮੇਰਾ, ਹੈਂ?
ਦਊਂਗੀ ਸੁਨੇਹਾ।
ਕੁੜੀਆਂ ਨੂੰ ਜ਼ਰੂਰ ਭੇਜੀਂ।
ਫਿਕਰ ਨਾ ਕਰੀਂ, ਤਾਂ ਕੋਈ ਨਹੀਂ, ਤੂੰ ਤੰਦਰੁਸਤ ਹੋ ਜਾਣਾ ਵਾ, ਸਰੀਰ ਵਧੀਆ ਹੋ ਜਾਣਾ ਤੇਰਾ।
ਚੱਲ ਚਾਚੀ, ਉਹ ਮਿਲ ਜਾਣਾ
ਸਾਰੇ ਰੋਗ ਕੱਟੇ ਜਾਣੇ ਜੇ ਤੈਨੂੰ ਨਿਆਣੇ ਮਿਲ ਪਏ ਨਾ। ਤੂੰ ਹੁਣ ਕੰਨਿਆਂ ਕੋਲ ਮਾਫੀ ਮੰਗ ਲਈ ਤੇ ਸਾਰੇ ਰੋਗ ਕੱਟੇ ਜਾਣੇ। ਤੂੰ ਆਪਣਾ ਸਰੀਰ ਵੇਖ ਤੇ ਇਹਨੂੰ ਨਾ ਤੂੰ ਵੇਖ, ਇਹਨੂੰ ਲੱਗੀ ਰਹਿਣ ਦੇ ਜਿੱਧਰ ਨੂੰ ਲੱਗੀ ਆ।
ਚਲੋ ਚਾਚੀ, ਭੇਜਿਓ ਜ਼ਰੂਰ, ਹੈਂ।
ਆਹੋ।
ਮੇਰੇ ਮਨ ਨੂੰ ਸ਼ਾਂਤੀ ਆ ਜਾਊਗੀ, ਨਹੀਂ ਤੇ ਮੇਰਾ ਮਨ ਬਹੁਤ ਤੜਫਣ ਡਿਆ ਵਾ।
ਜੇ ਠੀਕ ਹੋ ਜੂ ਨਾ, ਉਹ ਕੁੜੀਆਂ ਘਰ ਆ ਜਾਣਗੀਆਂ ਤੇ ਤੈਨੂੰ ਕਾਹਦਾ ਵਾ ਗੁੱਸਾ ਆਉਂਦਾ?
ਨਹੀਂ ਚਾਚੀ, ਮੈਨੂੰ ਗੁੱਸਾ ਕਾਹਦਾ ਆਉਣਾ ਵਾ? ਤੁਸੀਂ ਤੇ ਪਤਾ ਨਹੀਂ ਕਿੱਧਰ ਦੀਆਂ ਗੱਲਾਂ ਕਿੱਧਰ ਨੂੰ ਘੁਮਾ ਕੇ ਕਿੱਥੇ ਲੈ ਗਏ ਹੋ। ਕੰਨਿਆਂ ਦੇ ਪੈਰੀਂ ਹੱਥ ਲਾ।
ਚਾਚੀ, ਤੁਸੀਂ ਨਾ
ਪੈਰੀਂ ਹੱਥ ਲਾਣ ਨਾਲ ਬੰਦਾ ਠੀਕ ਹੋ ਜਾਏ ਤੇ ਗਲੀ 'ਚ ਬਥੇਰੀਆਂ ਕੰਨਿਆਂ ਤੁਰੀਆਂ ਫਿਰਦੀਆਂ, ਲੋਕਾਂ ਦੀਆਂ ਗੁਆਂਢੀਆਂ ਕੁੜੀਆਂ, ਮਰਜ਼ੀ ਲਾ ਲਓ।
ਬਸ ਕਰ, ਮੇਰੇ ਲਾਗੇ ਰੌਲਾ ਨਾ ਪਾ।
ਰੌਲਾ ਨਾ ਪਾ। ਸਮਝ ਗਿਆ, ਉਹ ਸਿਆਣਾ ਵਾ।
ਮੈਨੂੰ ਤੇ ਅੱਗੇ ਤੇ ਟੈਨਸ਼ਨ ਲਈ ਜਾਣ
ਆਉਣ ਡਿਆ ਪਈ ਸਮਝ ਹੁਣ। ਡਈ। ਪਈ ਹੋਵੇ ਫਿਰ ਸਮਝ ਆਉਣ ਡੈ ਪੈਂਦੀ, ਤੈਨੂੰ ਨਹੀਂ ਆਉਂਦੀ ਤੇ ਉਹਨੂੰ ਆਉਂਦੀ ਆ।
ਤੁਸੀਂ ਨਾ ਹੁਣ ਜਾਓ, ਮੈਨੂੰ ਜ਼ਰੂਰ ਭੇਜਿਓ ਕੁੜੀਆਂ ਨੂੰ।
ਨਹੀਂ, ਮੈਂ ਘਲਾਉਂਗੀ ਕੁੜੀਆਂ ਨੂੰ ਤੇ ਤੂੰ ਫਿਕਰ ਨਾ ਕਰੀਂ ਤੇ ਰੋਟੀ ਪਾਣੀ ਕੋ ਥੋੜਾ ਥੋੜਾ ਦਲੀਆ ਦੁਲੀਆ ਬਣਵਾ ਕੇ ਕੋ ਖਾਈ ਜਾ, ਚੰਗਾ?
ਚੰਗਾ।
ਕਹਿ ਕੇ ਬਣਵਾ ਲਿਆ ਕਰ।
ਕੋਈ ਨਹੀਂ, ਕੋਈ
ਕੰਮ ਨੂੰ ਇਹ ਢਿੱਲੀ ਐ, ਚੌਂਕੇ 'ਚ ਤੇ ਕਦੀ ਵੜੀ ਨਹੀਂ ਸੀ।
ਆਹੋ ਨਾ ਕਿ ਇੰਨਾ ਚਿਰ ਹੋ ਗਿਆ ਮੈਂ ਹੀ ਸਾਂਭਣ ਡਈ ਆ, ਬਾਹਰੋਂ ਥੋੜੀ ਕੋਈ ਆਇਆ ਵਾ।
ਲੱਗਣ ਡਿਆ ਨਾ ਦੋਵਾਂ ਚੌਹਾਂ ਦਿਨਾਂ 'ਚ ਕੀ ਤੂੰ ਉਹਦੇ ਢਿੱਡ 'ਚ ਪਾਇਆ ਵਾ। ਉਹਨੂੰ ਕੋਈ ਰਿੰਨ ਪਕਾ ਕੇ ਦਿੰਦੀ ਤੇ ਉਹ ਆਪੇ ਚੰਗਾ ਹੋ ਜਾਂਦਾ।
ਹਾਏ ਰੱਬਾ।
ਤੇ ਮੇਰੀ ਗੱਲ ਸੁਣੋ, ਤੁਹਾਡਾ ਦਿਮਾਗ ਖਰਾਬ ਆ? ਹੈਂ? ਕੀ ਤੁਸੀਂ ਕੁੜੀਆਂ ਕੁੜੀਆਂ ਲਾਈ ਸੀ ਤੇ ਕੁੜੀਆਂ ਨੂੰ ਭੇਜਿਓ, ਮੇਰੇ ਕੋਲ, ਮੇਰੇ ਵੱਲੋਂ ਮਾਫੀ ਮੰਗ ਲਓ ਪੰਮ ਕੋਲ। ਮੈਂ ਕਾਹਦੀ ਮਾਫੀ? ਅਸੀਂ ਕੀਤਾ ਕੀ ਆ? ਐਸੀ ਕਿਹੜੀ ਗਲਤੀ ਕਰਤੀ ਅਸੀਂ? ਆਪਣੀ ਜ਼ਮੀਨ ਹੀ ਏ।
ਪੂਜਾ, ਆਹ ਲੈ ਰੱਬ ਦਾ ਵਾਸਤਾ।
ਆਪਣੀ ਜ਼ਮੀਨ ਹੀ ਏ।
ਪੂਜਾ, ਆਹ ਲੈ ਰੱਬ ਦਾ ਵਾਸਤਾ, ਮੇਰੇ ਤੇ ਤਰਸ ਕਰ ਕੁਝ।
ਵਿਪਨ ਨਾ ਜ਼ਿਆਦਾ ਹੀ ਨਹੀਂ ਠੀਕ ਤੇ ਕੁਛ ਨੇ ਨਾ ਆਪਣੀ ਹਿੰਮਤ ਹੀ ਹਾਰੀ ਜਾਣ ਡਿਆ ਵਾ। ਵੇਖ ਕੇ ਤੇ ਕਾਹਲੀ ਜਿਹੀ ਪੈਣ ਡਈ ਆ। ਹਾਏ, ਕਿੰਨਾ ਸੋਹਣਾ ਸਰੀਰ ਭੱਜਿਆ ਫਿਰਦਾ ਹੁੰਦਾ ਸੀ ਤੇ ਇੱਕਦਮ ਸਰੀਰ ਰਹਿ ਗਿਆ। ਤੇ ਕਹਿਣ ਡਿਆ ਕੁੜੀਆਂ ਨੂੰ ਮਿਲਾ ਦਿਓ, ਕਿੱਦਾਂ ਤਰਲੇ ਲੈਣ ਡਿਆ, ਕੁੜੀਆਂ ਨੂੰ ਮਿਲ ਪਿਆ ਤੇ ਉਹਨੇ ਠੀਕ ਹੋ ਜਾਣਾ ਵਾ, ਵਧੀਆ ਹੋ ਜਾਣਾ। ਤੇ ਚੱਲ ਮੈਂ ਹੁਣ ਕਰ ਕੀ ਜਾਣਾ ਵਾ, ਤੇ ਪੰਮ ਨੂੰ ਕਹਿ ਕੇ ਆਉਂਦੀ ਵੀ ਨਿਆਣੇ ਮਿਲਾ ਦੇ। ਪੰਮ ਨੇ ਮੰਨ ਵੀ ਲੈਣੀ ਆ, ਕਿਉਂਕਿ ਢਾਲੂ ਆ, ਢਲ ਜਾਂਦੀ ਆ ਗੱਲ ਦੇ ਨਾਲ, ਜ਼ਿਆਦਾ ਜਿੱਦ ਨਹੀਂ ਕਰਦੀ, ਟਲ ਜਾਂਦੀ, ਜਿੱਦਾਂ ਆਖੀਏ ਉਦਾਂ ਹੀ ਕਰ ਲੈਂਦੀ ਆ। ਤੇ ਏਦਾਂ ਕਰਨੀ ਆ ਵੀ ਚਲੀ ਜਾਂਦੀ ਆ ਹਨਾ, ਕਹਿ ਕੇ ਪੰਮ ਨੂੰ ਤੇ ਸੁਣਾ ਦੇ ਕੇ ਆਉਂਦੀ ਭਲਾ ਕੀ ਆਂਦੀ ਆ, ਦੱਸ ਕੇ ਆਉਂਦੀ ਕਿ ਵਿਪਨ ਠੀਕ ਨਹੀਂ ਆ, ਘਰ ਕੀ ਜਾਣਾ ਵਾ। ਤੇ ਮੈਂ ਨਾ ਸਿੱਧੀ ਪੰਮ ਕੋਲ ਹੀ ਜਾਂਦੀ ਆ ਹੁਣ।
ਮੇਰੇ ਗਾੜੀ ਕਾਹਦੇ ਹੱਥ ਜੋੜਨ ਡਏ ਹੋ, ਹੈਂ? ਕਿੱਡੇ ਪਖੰਡ ਕਰਦੇ ਫਿਰਦੇ ਆ ਤੁਸੀਂ। ਨਹੀਂ, ਨਾਲੇ ਉਹ ਤੁਸੀਂ ਕਹਿਣ ਡਏ ਮੈਂ ਹੱਕ ਖਾ ਲਿਆ, ਹੱਕ ਖਾ ਲਿਆ। ਕਿਹਦਾ ਹੱਕ ਖਾ ਲਿਆ ਤੁਸੀਂ? ਉਹਨੇ ਗਾੜੀ ਬੜਾ ਇੱਥੇ ਮਾਈ ਮੁੰਡਾ ਜੰਮਿਆ ਸੀ ਨਾ, ਜਿਹਦੇ ਨਾਂ ਤੇ ਜ਼ਮੀਨ ਲਾ ਦੇਣੀ ਸੀ। ਹੈ ਤੇ ਕੁੜੀਆਂ ਹੀ ਨਾ, ਆਖਿਰ ਵਿਆਹ ਕੇ ਆਪਣੇ ਘਰ ਚਲ ਜਾਣੀਆਂ ਸੀ ਤੇ ਜਵਾਈਆਂ ਨੇ ਜ਼ਮੀਨ ਜਾਇਦਾਦ ਖਾਣੀ ਸੀ, ਫੇਰ ਪਾਪ ਨਹੀਂ ਸੀ ਲੱਗਣਾ ਉਹਨਾਂ ਨੂੰ? ਉਹਨਾਂ ਨੇ ਵੀ ਤੇ ਸਾਡਾ ਹੱਕ ਹੀ ਖਾਣਾ ਸੀ। ਪਤਾ ਨਹੀਂ ਕੀ ਪਖੰਡ ਕਰਦਾ ਫਿਰਦਾ ਏ। ਲੋਕੀ ਆਪਣੀ ਜਨਾਨੀਆਂ ਦੀ ਇੱਜ਼ਤ ਕਰਾਉਂਦੇ ਆ, ਤੂੰ ਤੇ ਲਾਗੇ ਖਿਲਾਰ ਕੇ ਉਹਨੂੰ ਲਾਗੇ ਬਹਾ ਕੇ ਇੱਥੇ ਬੇਇੱਜ਼ਤੀ ਕਰਾਉਣ ਡਿਆ ਮੇਰੀ। ਨਾਲੇ ਆਂਹਦਾ ਮੈਨੂੰ ਉਹਨੂੰ ਸੱਦ ਕੇ ਲਿਆ ਦੇ, ਉਹਨੂੰ ਸੱਦ ਕੇ ਲਿਆ ਦੇ। ਸੱਦ ਕੇ ਲਿਆਂਦਾ ਤੇ ਹਾਂ ਛਿੱਤਰ ਮਰਵਾਉਣ ਨੂੰ ਸੱਦਿਆ ਸੀ ਮੇਰੇ ਜੋਗੀ ਵੀ ਬੇਇੱਜ਼ਤੀ ਕਰਾ। ਚੰਗਾ ਭਲਾ ਤੈਨੂੰ ਕੱਖ ਨਹੀਂ ਹੋਏਦਾ ਗਾ, ਮੈਂ ਵੇਖ ਲਿਆ, ਲਾ ਲਿਆ ਤੇਰਾ ਹਿਸਾਬ। ਆਹੋ, ਪਖੰਡ ਕਰਨ ਡਿਆ, ਨਾਲੇ ਮੇਰੀ ਬੇਇੱਜ਼ਤੀ ਕਰਾਉਣ ਡਿਆ ਵਾਧੂ ਦੀ। ਜਿੰਨਾ ਮਰਜ਼ੀ ਤੇਰੇ ਨਾਲ ਕਰ ਲੋ, ਤੂੰ ਨਹੀਂ ਕਿਸੇ ਦੇ ਘੜੇ ਦਾ ਢੱਕਣ ਹੈਗਾ।
ਵੇਖ ਲਓ, ਅੱਜ ਕੱਲ੍ਹ ਭਲਾਈ ਦਾ ਜ਼ਮਾਨਾ। ਕਿੰਨਾ ਇਹਦੇ ਨਾਲ ਮੱਥਾ ਮਾਰ ਕੇ ਗਈ ਚਾਚੀ ਵੀ, ਪਰ ਇਹਦੇ ਦਿਮਾਗ ਤੇ ਕੋਈ ਅਸਰ ਨਹੀਂ ਹੋਇਆ।
ਵੱਲਾਂ ਦਾ ਤਾਂ ਬੜਾ ਖਲਾਰਾ ਪਿਆ ਵਾ ਤੇ ਮੇਰਾ ਜੀ ਕਰਦਾ ਇਹਨਾਂ ਨੂੰ ਸਾਫ਼ ਹੀ ਕਰਦਾਂ। ਉਦਾਂ ਤਾਂ ਹੁਣ ਫਲੀਆਂ ਬਥੇਰੀਆਂ ਲੱਗ ਗਈਆਂ ਵਾ, ਇੱਕ ਦੋ ਵਾਰੀ ਹੋਰ ਕਿਤੇ ਲੱਗਣੀਆਂ ਵਾ। ਏਦਾਂ ਕਰਦੀ ਫਿਰ ਇੱਕ ਦੋ ਵਾਰੀ ਲੱਥ ਜਾਂਦੀਆਂ ਵਾ ਨਾ, ਤੇ ਫਿਰ ਸਾਰੀਆਂ ਵੱਲਾਂ ਵੁੱਲਾਂ ਵੱਢ ਦੂੰਗੀ। ਬਹੁਤ ਖਲਾਰ ਪੈ ਗਿਆ ਵਾ, ਡਰ ਬੜਾ ਲੱਗਦਾ, ਜਾੜ ਲਾਗੇ ਬਾਥਰੂਮ ਆ, ਐਵੇਂ ਕੋਈ ਸੱਪ ਸਪੋਲੀਆ ਆ ਜਾਂਦਾ ਵਾ। ਵੇਖਾਂ ਭਲਾ ਲੱਗਾ ਕੁਛ। ਆਹੋ, ਫਲੀਆਂ ਨਿੱਕੀਆਂ ਨਿੱਕੀਆਂ ਤੇ ਲੱਗੀਆਂ ਵਾ, ਇੱਕ ਅੱਧੀ ਵਾਰੀ ਬਣਾ ਹੀ ਲੈਨੀ ਆ। ਬਣਾਵਾਂਗੇ ਨਾ, ਉਹ ਤੋਂ ਬਾਅਦ ਚ ਫਿਰ ਵੱਢ ਦਾਂਗੇ। ਨਾਲੇ ਕਿਸੇ ਦਿਨ ਨਿਆਣੇ ਘਰ ਹੋਣਗੇ ਤੇ ਨਿਆਣਿਆਂ ਨੂੰ ਨਾਲ ਲੈ ਕੇ ਤੇ ਵੱਲਾਂ ਵੱਢੀਆਂ ਹੋਣਗੀਆਂ ਤੇ ਬਾਹਰ ਸੁੱਟ ਦੇਣਗੇ। ਮੇਰੇ ਕੋਲ ਤਾਂ ਇੰਨੀ ਜਾਨ ਵੀ ਹੈ ਨਹੀਂ ਆ ਜਿਹੜੀਆਂ ਵੱਲਾਂ ਹੀ ਖਿੱਚ ਖਿੱਚ ਕੇ ਬਾਹਰ ਲੈ ਜਾਂ। ਆਹ ਵੇਖ ਪੜੋਲ ਕਿੱਡਾ ਵੱਡਾ ਲੱਗਾ ਈ, ਪਰ ਹੁਣ ਤੇ ਨਾ ਨਿਆਣੇ ਵੀ ਨਹੀਂ ਖਾਂਦੇ। ਮੰਮੀ, ਅਸੀਂ ਅੱਕ ਗਏ ਆਂ ਖਾ ਖਾ ਕੇ ਪੜੋਲ।
ਚੱਲ, ਅੱਜ ਆਲੂਆਂ ਦੀ ਸਬਜ਼ੀ ਬਣਾ ਲੂੰਗੀ, ਅੱਜ ਰਹਿਣ ਦਿੰਨੀ ਆਂ। ਆਲੂ ਉਬਲਣੇ।
ਪੰਮ, ਕੀ ਲੱਭਣ ਡਈ ਆ?
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ। ਸਬਜ਼ੀ ਵੇਖੀ ਜਾਣ ਡਈ ਆ?
ਹਾਂਜੀ, ਆ ਜਾਓ, ਬਹਿ ਜਾਓ।
ਬੈਠੀ ਬੈਠੀ।
ਵਿੱਚੇ ਬੱਦਲ ਹੋ ਜਾਂਦਾ ਜੇ ਤੇ ਵਿੱਚੇ ਅੰਤਰੀ ਧੁੱਪ ਜਿਹੀ ਲੱਗ ਜਾਂਦੀ ਐ। ਤੇ ਮੈਂ ਨਾ ਇੱਥੇ ਬੈਠੀ ਸੀ ਤੇ ਆਹ ਵੱਲਾਂ ਦਾ ਖਲਾਰਾ ਜਿਹਾ ਵੇਖੋ ਕਿੰਨਾ ਪਿਆ ਏ।
ਖਲਾਰਾ ਕਾਹਦਾ ਨਹੀਂ, ਪੜੋਲ ਲੱਗੇ ਆ ਵੇ ਕਿੱਡੇ ਸੋਹਣੇ ਤੇ ਕਿਤੇ ਡੰਗ ਹੋ ਜਾਂਦਾ ਵਾ।
ਹਾਂਜੀ, ਹਾਂਜੀ, ਨਹੀਂ ਇਹ ਤੇ ਗੱਲ ਹੈਗੀ ਆ।
ਹਨਾ?
ਤੇ ਪਰ ਨਾ ਨਿਆਣੇ ਹੁਣ ਚਾਚੀ ਖਾ ਖਾ ਕੇ ਅੱਕ ਗਏ ਓ, ਤੇ ਉਹ ਬੀਜ ਜਿਹਾ ਮੈਂ ਪਕਾ ਲਿਆ ਵਾ। ਮੈਂ ਚੱਲ ਫੇਰ ਵੇਖੀ ਜਾਊਗੀ, ਆਹ ਫਲੀਆਂ ਜੇ, ਤੇ ਮੈਂ ਇੱਕ ਦੋ ਵਾਰੀ ਲੱਥਦੀਆਂ ਫੇਰ ਵੱਲਾਂ ਵੱਢ ਦਿੰਨੇ ਆ। ਤੁਹਾਨੂੰ ਪਤਾ ਲਾਗੇ ਬਾਥਰੂਮ ਆ ਇਹਨਾਂ ਦੇ ਤੇ ਡਰ ਬੜਾ ਲੱਗਦਾ। ਹੁਣ ਤੁਹਾਨੂੰ ਪਤਾ ਸਾਉਣ ਮਹੀਨੇ ਸੱਪ ਸਪੋਲੀਆ ਕੋਈ ਆ ਜਾਂਦਾ ਵਾ।
ਪੰਮ, ਸਬਜ਼ੀ ਅਜੇ ਬੜੀ ਮਹਿੰਗੀ, ਅਜੇ ਨਾ ਵੱਢੀਂ ਕੱਖ ਵੀ, ਵੇਲੇ ਕੁਵੇਲੇ ਬਣ ਜਾਂਦੇ ਆ।
ਹਾਂਜੀ, ਨਹੀਂ ਚਲੋ ਕੋਈ ਗੱਲ ਨਹੀਂ, ਉਹ ਤਾਂ ਠੀਕ ਆ। ਹੁਣ ਆਹ ਵੇਖੋ, ਆਹ ਵੇਖੋ ਕਿੰਨੀ ਸੋਹਣੀ ਲੱਗੀਆਂ ਫਲੀਆਂ।
ਫਲੀਆਂ ਲੱਗੀ, ਇਹ ਬੜੀਆਂ ਸਵਾਦ ਆ, 100 ਰੁਪਈਏ ਕਿਲੋ ਈ ਓ।
ਹਾਂਜੀ, ਹਾਂਜੀ, ਨਹੀਂ ਇਹ ਤੇ ਹੈ ਵਾ। ਤੇ ਮੈਂ ਇੱਕ ਦੋ ਵਾਰੀ ਬਣਾਈਆਂ ਵਾ ਬਰੀਕ ਬਰੀਕ ਕੱਟ ਕੇ ਤੇ ਬੜੀਆਂ ਸਵਾਦ ਬਣੀਆਂ ਸਗੋਂ।
ਆਲੂਆਂ 'ਚ ਪਾ ਲਿਆ ਕਰ।
ਐਦਾਂ ਕੁੜੀਆਂ ਨੂੰ ਦੱਸਾਂ ਤੇ ਖਾਂਦੀਆਂ ਨੀ, ਜਦੋਂ ਸਬਜ਼ੀ ਬਣੀ ਹੁੰਦੀ ਫਿਰ ਖਾ ਲੈਂਦੀਆਂ।
ਖਾ ਲੈਂਦੀਆਂ ਤੇ ਬਣਦੀ ਸਵਾਦ ਵਾ।
ਹਾਂਜੀ, ਹੋਰ ਤੁਸੀਂ ਸੁਣਾਓ, ਪਾਣੀ ਪੀਣਾ ਜੇ? ਮੈਂ ਤਾਂ ਗੱਲੀਂ ਗੱਲੀਂ ਪਾਣੀ ਚੇਤੇ
ਪਾਣੀ ਹੁਣੇ ਪੀ ਕੇ ਆਈ ਆ, ਕੋਈ ਇੰਨਾ ਧੁੱਪ ਨਹੀਂ ਐ ਇੰਨੀ।
ਠੀਕ ਠਾਕ ਆ ਨਿਆਣੇ ਘਰ?
ਹਾਂ, ਠੀਕ ਠਾਕ ਸਾਰੇ। ਆ ਗਏ ਪੀਤੇ ਹੋਣੀ ਅੰਦਰ ਸੁੱਤੇ ਆ?
ਹਾਂਜੀ, ਹਾਂਜੀ, ਆ ਗਏ ਆ।
ਚੱਲ, ਕੁੜੀਆਂ ਵੀ ਖੁਸ਼ ਹੋ ਗਈਆਂ ਹੋਣੀਆਂ ਵੀ ਵੀਰ ਆ ਗਏ ਘਰ।
ਕੁੜੀਆਂ ਸਕੂਲੇ ਗਈਆਂ ਵਾ, ਹਲੇ ਕੁੜੀਆਂ ਨੂੰ ਪਤਾ ਨਹੀਂ, ਅੱਜ ਹੀ ਆਏ ਆ।
ਅੱਛਾ, ਅੱਜ ਹੀ ਸਵੇਰੇ ਆਏ ਆ?
ਹਾਂਜੀ, ਅੱਜ ਹੀ ਆਏ ਆ। ਸਵੇਰੇ ਸਵੇਰੇ ਭਾਜੀ ਛੱਡ ਗਏ ਸੀ ਉਹਨਾਂ ਦੇ। ਤੇ ਹੁਣ ਕੁੜੀਆਂ ਸਕੂਲੋਂ ਆਉਣਗੀਆਂ ਤੇ ਫਿਰ ਵਾ। ਤੇ ਉਹ ਡੇ ਅੰਦਰ ਗੇਮ ਗੂਮ ਆਰੇ ਲੱਗੇ, ਤੁਹਾਨੂੰ ਪਤਾ ਜਿੱਦਾਂ ਨਿਆਣੇ ਕਰਦੇ।
ਹਾਂ, ਖੁਸ਼ ਹੋ ਜਾਣਾ ਉਹਨਾਂ ਵੀ ਆਉਂਦੀਆਂ ਨੇ ਵੇਖ ਕੇ।
ਹਾਂਜੀ, ਹਾਂਜੀ, ਤੁਸੀਂ ਸੁਣਾਓ?
ਹਾਂ, ਬਸ ਠੀਕ ਠਾਕ।
ਵੇਖ ਲਓ ਇਹਦਾ ਹਾਲ। ਕਹਿੰਦੀ ਉਹਦੇ ਤੇ ਜਵਾਈਆਂ ਨੇ ਹਿੱਸਾ ਖਾ ਜਾਣਾ ਵਾ। ਉਹਦੇ ਜਵਾਈ ਰੱਬ ਨੇ ਦਿੱਤੇ, ਸਾਨੂੰ ਤੇ ਰੱਬ ਨੇ ਧੀ ਵੀ ਨਹੀਂ ਦਿੱਤੀ। ਪਤਾ ਨਹੀਂ ਕਿਉਂ ਇਹਦੇ ਦਿਮਾਗ ਤੇ ਪਰਦਾ ਪਿਆ ਵਾ। ਪਰਮਾਤਮਾ ਇਹਦੇ ਦਿਮਾਗ ਦੇ ਉੱਤੋਂ ਪਰਦਾ ਲਾਹ ਦੇ। ਇਹ ਮੇਰੇ ਇੰਨੀ ਦੁਰਦਸ਼ਾ ਆਉਂਦੀ ਤੇ ਫਿਰ ਵੀ ਇਹਨੂੰ ਕੋਈ ਸਮਝ ਨਹੀਂ ਆਉਂਦੀ ਕਿ ਅਜੇ ਕਿਤੇ ਮੁੜ ਜਾਂ ਵਾਪਸ, ਅਜੇ ਆਪਣੇ ਪਾਪਾਂ ਨੂੰ ਬਖਸ਼ਾ ਲਾਂ। ਪਰ ਮੈਨੂੰ ਲੱਗਦਾ ਮੇਰੇ ਜਾਣ ਤੋਂ ਬਾਅਦ ਹੀ ਨਾ ਫੇਰ ਇਹਨੂੰ ਅਹਿਸਾਸ ਹੋਣਾ ਵਾ ਕਿ ਇਹਦਾ ਹਿੱਸਾ ਖਾਣਾ ਕਿੰਨਾ ਨੁਕਸਾਨ ਹੁੰਦਾ ਵਾ। ਇਹਨੇ ਨਾ ਨੁਕਸਾਨ ਕਰਾ ਕੇ ਤੇ ਫੇਰ ਹੀ ਇਹਨੇ ਬਾਜ਼ ਆਉਣਾ ਵਾ। ਇਹਦੇ ਕੋਲ ਇੰਨੇ ਚਿਰ ਦਾ ਪਾਣੀ ਮੰਗਣ ਡਿਆ ਵਾ, ਪਾਣੀ ਵੀ ਨਹੀਂ ਘੁੱਟ ਦਿੱਤਾ ਇਹਨੇ। ਉਹ ਪਾਣੀ ਤੇ ਦੇ ਜਾ।
ਇੱਕ ਤੇ ਇਹ ਨਹੀਂ ਸਾਨੂੰ ਟਿਕਣ ਦੇਣ ਡਿਆ, ਪਾਣੀ ਦੇ ਜਾ ਇਹਨੂੰ। ਹੁਣੇ ਅਜੇ ਪਾਣੀ ਪਿਆ ਕੇ ਆਈ ਸੀ ਇਹਨੂੰ, ਹੁਣ ਫੇਰ ਵਾਜਾਂ ਤੇ ਵਾਜਾਂ ਮਾਰੀ ਜਾਣ ਡਿਆ ਵਾ। ਪਾਣੀ ਦੇ ਦਾਂ ਇਹਨੂੰ ਪਹਿਲਾਂ ਮੈਂ।
ਪੂਜਾ, ਛੇਤੀ ਆ।
ਇਹਨੇ ਨਹੀਂ ਕੋਈ ਕੰਮ ਕਰਨ ਦੇਣਾ, ਪਹਿਲਾਂ ਇਹਨੂੰ ਹੀ ਵੇਖ ਲਾ।
ਪਾਣੀ ਫੜਾ ਜਾ। ਹਾਏ ਰੱਬਾ।
ਆ ਲੈ ਫੜ, ਪੀ ਲੈ ਪਾਣੀ। ਮੈਨੂੰ ਜੋ ਹੁਣ ਬਾਂਗਾਂ ਦੇਈ ਜਾਣ ਡਿਆ ਵਾ, ਡੀਕ ਲੈ ਹੁਣ ਉਹੀ ਆਉਂਦੀਆਂ, ਆਪੇ ਤੈਨੂੰ ਪਾਣੀ ਪਿਆ ਕੇ ਜਾਂਦੀਆਂ ਵਾ, ਨਾਲੇ ਕੰਨਿਆਂ ਆਉਣਗੀਆਂ, ਨਾਲੇ ਪੈਰੀਂ ਹੱਥ ਲਾ ਲਈਂ ਉਹਨਾਂ ਦੇ। ਕਿੱਡਾ ਪਖੰਡ ਫੜਿਆ ਇਹਨੇ।
ਕਿੱਡੇ ਪੱਥਰ ਦਿਲ ਦੀ ਜਨਾਨੀ ਆ, ਵੇਖ ਲਓ। ਸਪਨਾ, ਤੂੰ ਇਹਦੇ ਪਿੱਛੇ ਲੱਗ ਕੇ ਕਿੰਨੀ ਠੱਗੀ ਮਾਰੀ ਸੀ ਨਾ, ਤੈਨੂੰ ਤੇ ਮਿਲ ਗਿਆ ਤੇਰਾ ਫਲ। ਰੱਬਾ, ਇਹਨੂੰ ਵੀ ਨਾ ਜ਼ਰੂਰ ਫਲ ਦਈਂ ਇਹ ਚੀਜ਼ ਦਾ। ਪਾਣੀ ਮੰਗਿਆ ਨਾ, ਕਿੱਦਾਂ ਵਗਾ ਕੇ ਮਾਰ ਕੇ ਗਈ ਥੱਲੇ।
ਸਿਆਣੇ ਕਹਿੰਦੇ ਆ, ਜੀਵਨ ਸਾਥੀ ਇੱਕ ਦੂਜੇ ਦੇ ਦੁੱਖ ਸੁੱਖ ਦੇ ਭਿਆਲੀ ਹੁੰਦੇ ਆ। ਇਹਦਾ ਤੇ ਬੋਲ ਬਾਣੀ ਸਾਰਾ ਵਿਗੜ ਗਿਆ ਮੇਰੇ ਬਿਮਾਰ ਪੈਣ ਨਾਲ। ਇਹਨੂੰ ਕੋਈ ਪਤਾ ਹੀ ਨਹੀਂ ਮੈਂ ਬਿਮਾਰ ਆ। ਚੱਲ ਆਪਣਾ ਆਪੇ ਫੜ ਲਾ ਪਾਣੀ।
ਪੂਜਾ ਆਈ ਸੀ ਮੈਨੂੰ ਸੱਦਣ ਵੀ ਵਿਪਨ ਠੀਕ ਨਹੀਂ ਆ।
ਭਾਜੀ ਠੀਕ ਨਹੀਂ ਆ?
ਬਹੁਤ ਜ਼ਿਆਦਾ ਹੋਇਆ, ਮੈਂ ਵੀ ਵੇਖਿਆ ਬੜਾ ਕਮਜ਼ੋਰ ਹੋਇਆ, ਮੰਜੇ ਤੇ ਪਿਆ ਬੈੱਡ ਤੇ।
ਹਾਏ ਚਾਚੀ, ਕੀ ਹੋਇਆ ਭਾਜੀ ਨੂੰ?
ਕੀ ਪਤਾ ਭੈਣੇ ਕੀ, ਵਿੱਚ ਵਿੱਚ ਟੈਨਸ਼ਨਾਂ ਵਿੱਚ ਖਾ ਗਈਆਂ, ਨਿਆਣੇ ਘਰੋਂ ਕੱਢੇ ਤੇ ਟੈਨਸ਼ਨਾਂ ਹੀ ਖਾ ਗਈਆਂ ਤੂੰ।
ਨਹੀਂ ਚਲੋ ਕੋਈ ਗੱਲ ਨਹੀਂ, ਨਿਆਣੇ ਤੇ ਚਲੋ ਕੋਈ ਗੱਲ ਨਹੀਂ, ਅਸੀਂ ਤੇ ਰੋਟੀ ਖਾਂਦੇ ਜਾਣਾ ਸੀ। ਪਰ ਭਾਜੀ ਨੂੰ ਕੀ ਗੱਲ ਦੱਸੀ, ਠੀਕ ਵਾ ਓਦਾਂ?
ਆਹੋ, ਓਦਾਂ ਤੇ ਠੀਕ ਵਾ, ਗੱਲਾਂ ਗੁੱਲਾਂ ਕਰਨ ਡਿਆ ਸੀ, ਪਰ ਨਾ ਕਮਜ਼ੋਰ ਇੰਨਾ ਹੋ ਗਿਆ ਕਿ ਲੱਤਾਂ ਤੋਂ ਲੱਗਦਾ ਵਾ ਵੀ ਜਿਸ ਤਰ੍ਹਾਂ ਨਾ ਸਰੀਰ ਰਹੀ ਜਾਂਦਾ ਵਾ।
ਅੱਛਾ ਅੱਛਾ।
ਇੰਨਾ ਕਮਜ਼ੋਰ ਹੋ ਗਿਆ। ਤੇ ਉਹ ਮੈਨੂੰ ਸੱਦਣ ਆਈ ਸੀ ਤੇ ਮੈਂ ਫਿਰ ਗਈ ਤੇ ਮੈਂ ਕਿਹਾ ਚੱਲ ਵੇਖ ਕੇ ਤੇ ਆਵਾਂ, ਫਿਰ ਵੀ ਹੈ ਨਾ ਆਪਣੇ ਪਰਿਵਾਰ ਦਾ ਵਾ, ਪੁੱਤ ਵਾ
ਨਹੀਂ ਹੈ, ਇਹ ਹੈ ਵਾ ਇਹ ਚੀਜ਼, ਨਾਲੇ ਤੁਹਾਨੂੰ ਪਤਾ ਤਾਂ ਹੈਗਾ ਵਾ ਦੀਦੀ ਜਿੱਦਾਂ ਆਂਦੀ ਨਾ ਭਾਜੀ ਉਸ ਤਰ੍ਹਾਂ ਕਰ ਲੈਂਦੇ, ਭਾਈ ਦੇ ਮਨ 'ਚ ਹੈ ਨਹੀਂ ਕੁੱਖ ਵੀ।
ਨਾ ਨਾ, ਉਹਦੇ ਮਨ 'ਚ
ਜਿੱਦਾਂ ਬੰਦਾ ਲਾਈ ਲੱਗ ਜਾ ਨਹੀਂ ਹੁੰਦਾ, ਉਹ ਹਿਸਾਬ ਵਾ। ਤੇ ਚਲੋ ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਦੇਵੇ ਤੇ ਆਪਣੇ ਘਰ ਠੀਕ ਠਾਕ
ਹੈਗਾ ਹੀ ਸਾਧ ਲੋਕ ਵਾ, ਲਾਈ ਲੱਗ, ਜਿਸ ਤਰ੍ਹਾਂ ਲਾਈ ਗਈ ਮਗਰ ਤੇ ਉਸ ਤਰ੍ਹਾਂ ਲੱਗੀ ਗਿਆ।
ਨਹੀਂ ਚਲੋ ਇਹ ਤੇ ਕੋਈ ਨਹੀਂ। ਤੇ ਬਾਕੀ ਚਾਚੀ ਦੁੱਖ ਸੁੱਖ ਸਰੀਰਾਂ ਦੇ ਨਾਲ ਹੀ ਹੁੰਦੇ ਆ। ਕੋਈ ਗੱਲ ਨਹੀਂ, ਥੋੜਾ ਜਿਹਾ ਦਵਾਈ ਦਵਾਈ ਖਾਣਗੇ ਤੇ ਵੇਖਿਓ ਫਰਕ ਪੈ ਜਾਣਾ ਵਾ। ਅੱਗੇ ਵੀ ਇੱਕ ਵਾਰੀ ਭਾਜੀ ਨੂੰ ਇਸ ਤਰ੍ਹਾਂ ਹੀ ਹੋਇਆ ਸੀ, ਉਦੋਂ ਵੀ ਟੈਨਸ਼ਨ ਜੀ ਬੜੀ ਲੈਂਦੇ ਸੀ ਤੇ ਉਦੋਂ ਇਹਨਾਂ ਦੇ ਸਿਰ ਦੀਆਂ ਨਾੜਾਂ ਨੂੜਾਂ ਵੀਕ
ਉਹ ਫਿਰ ਇਹਨੂੰ ਟੈਨਸ਼ਨ ਨਾਲ ਹੀ ਹੁੰਦਾ ਹੀ, ਕੀ ਆਂਦੇ ਸਿਰ ਨੂੰ ਕੁਛ ਹੋਵੇ ਤੇ ਲੱਤਾਂ ਆਟੋਮੈਟਿਕ ਹੀ ਰਹਿਣ ਡੈ ਪੈਂਦੀਆਂ।
ਅੱਛਾ, ਇੰਨਾ ਜ਼ਿਆਦਾ ਹੋ ਗਿਆ?
ਇੰਨਾ ਜ਼ਿਆਦਾ ਹੋਇਆ ਈ, ਸਿਰ ਨੂੰ ਹੀ ਕੁਛ
ਹਾਏ ਨਹੀਂ, ਅੱਗੇ ਵੀ ਇਹਦੇ ਨਾੜਾਂ ਵੀਕ ਹੋ ਗਈਆਂ ਤੇ ਉਦੋਂ ਵੀ ਇਹਨਾਂ ਦੇ ਅੰਮ੍ਰਿਤਸਰ ਦਵਾਈ ਚੱਲਦੀ ਹੁੰਦੀ ਤੇ ਪਹਿਲਾਂ ਵੀ ਲੈ ਕੇ ਆਏ ਤੇ 2-3 ਮਹੀਨੇ ਦਵਾਈ ਖਾਧੀ ਤੇ ਬੜੇ ਸੋਹਣੇ ਹੋ ਗਏ ਸੀ।
ਤੇ ਹੁਣ ਤੇ ਫਰਕ ਹੀ ਨਹੀਂ ਕੋਈ ਪੈਣ ਡਿਆ ਤੇ ਹੁਣ ਗਈ ਸਵੇਰੇ ਤੇ ਮੈਂ ਇੱਥੋਂ ਨਾ ਵੇਖ ਕੇ ਤੇ ਬੜੀ ਕਾਹਲੀ ਜਿਹੀ ਪਈ।
ਨਹੀਂ ਹੈ ਤੇ ਸਹੀ ਆ।
ਸਰੀਰ
ਤੇ ਚਾਚੀ ਪਰ ਹੁਣ ਤੇ ਸਭ ਕੁਝ ਠੀਕ ਵਾ, ਸਭ ਕੁਝ ਇਹਨਾਂ ਨੂੰ ਮਿਲ ਗਿਆ ਜੋ ਜੋ ਚਾਹੁੰਦੇ ਆ। ਅਸੀਂ ਤੇ ਕਿਸੇ ਗੱਲ ਦੀ ਕਲਾ ਵੀ ਨਹੀਂ ਪਾਈ ਕਿ ਕੱਲ ਨੂੰ ਕੋਈ ਕਲਾ ਜਿਹੜੀ ਆਂਦੇ ਨਾ ਕਲਾ ਬੰਦੇ ਤੇ ਲੈ ਪੈਂਦੀ ਆ।
ਚੱਲ ਧੀਏ ਤੂੰ ਤੇ ਸਿਆਣੀ ਸੀ, ਚੱਲ ਨਿਆਣੇ ਲੈ ਕੇ ਚਲੋ ਤੈਨੂੰ ਵੀ ਥਾਂ ਮਿਲ ਗਿਆ, ਨਿਕਲ ਆਈ ਘਰੋਂ ਕਲਾ ਤੋਂ ਡਰਦੀ ਵੀ ਕਲਾ ਨਾ ਰੋਜ਼ ਪਵੇ, ਹਨਾ, ਕਲਾ ਨਹੀਂ ਚੰਗੀ ਹੁੰਦੀ।
ਹਾਂਜੀ।
ਰੋਜ਼ ਦੀ। ਤੇ ਉਹ ਵੇਲੇ ਤੇ ਬੜੀ ਖੜਗਿੱਲੀ ਮਾਰਦੇ ਸੀ ਤੇ ਪਰ ਹੁਣ ਬੜੇ ਔਖੇ ਈ, ਹੁਣ ਬੜਾ ਔਖਾ ਈ। ਤਰਲੇ ਲੈਂਦਾ ਸੀ ਸਵੇਰੇ ਵੀ ਮੈਨੂੰ ਕੁੜੀਆਂ ਨੂੰ ਮਿਲਾ ਦੇ, ਪੰਮ ਕੋਲ ਕਹਿ ਮੈਨੂੰ ਮਾਫ ਕਰ ਦੇ ਤੇ ਮੈਨੂੰ ਕੁੜੀਆਂ ਨੂੰ ਮਿਲਾ ਦੇ, ਮੈਥੋਂ ਗਲਤੀ ਹੋ ਗਈ।
ਇਹ ਗੱਲ ਕਹਿਣ ਡੇ ਤੁਹਾਨੂੰ?
ਏਦਾਂ ਕਹਿਣ ਡਿਆ ਸੀ ਕਿ ਹੁਣ
ਪਰ ਚਾਚੀ ਤੁਹਾਨੂੰ ਪਤਾ, ਚਲੋ ਮੰਨਿਆ ਠੀਕ ਨਹੀਂ, ਅਸੀਂ ਪਰਮਾਤਮਾ ਦੇ ਅਗਾੜੀ ਹੱਥ ਜੋੜਦੇ ਆ ਕਿ ਸੱਚੇ ਪਾਤਸ਼ਾਹ ਨਵੇਂ ਨਰੋਏ ਆਪਣੇ ਘਰ ਉੱਠਣ, ਸਾਰਾ ਕੁਝ ਠੀਕ ਠਾਕ ਹੋ ਜੇ। ਪਰ ਹੁਣ ਕੁੜੀਆਂ ਦੀ ਗੱਲ ਚਾਚੀ ਝੂਠੀ ਆ, ਤੁਹਾਨੂੰ ਪਤਾ ਕੁੜੀਆਂ ਤੇ ਮੈਂ ਵੱਡੀ ਕਿੰਨੀ ਬਿਮਾਰ ਰਹੀ, ਹੁਣ ਕਿੰਨਾ ਪੈਸਾ ਲਾਇਆ ਵਾ।
ਟੈਨਸ਼ਨ ਕਿੰਨੀ ਲਈ ਕੁੜੀ ਨੇ ਵੀ।
ਕਿੰਨੀ ਟੈਨਸ਼ਨ ਦੇ ਵਿੱਚ ਤੁਹਾਡੇ ਸਾਹਮਣੇ ਮੈਂ ਟੈਨਸ਼ਨ ਚੋਂ ਕੱਢ ਗਈ ਤੇ ਮਸਾਂ ਹੁਣ ਉਹਨਾਂ ਦਾ ਪੜ੍ਹਾਈ ਵੱਲ ਕਿਤੇ ਧਿਆਨ ਹੋਇਆ ਵਾ। ਹਰ ਸਾਲ ਇੰਨੇ ਸੋਹਣੇ ਪੜ੍ਹਾਈ ਦੇ ਵਿੱਚ ਤੇ ਐਰਕਾ ਟੈਸਟ ਹੋਏ ਤੇ ਕਿਤੇ ਨੰਬਰ ਨਹੀਂ ਸਵਾਰਨਾ ਆਏ ਤੇ ਮੈਡਮ ਵੀ ਮੈਨੂੰ ਪੁੱਛਦੀ ਕਿ ਕੀ ਗੱਲ ਵਾ, ਤੇ ਤੁਹਾਨੂੰ ਪਤਾ ਬੜੀ ਟੈਨਸ਼ਨ ਹੋ ਜਾਂਦੀ ਆ। ਤੇ ਮਸਾਂ ਤੇ ਕੁੜੀਆਂ ਨੂੰ ਮੈਂ ਭੁਲਾਉਣ ਡਈ ਆ ਚਾਚੀ। ਤੇ ਚਲੋ ਰਿਸ਼ਤੇ ਤੇ ਖੂਨ ਦੇ ਭੁੱਲਦੇ ਨਹੀਂ ਆ, ਪਰ ਜਿਹੜਾ ਦਿਮਾਗ ਤੋਂ ਬੋਝ ਹਟ ਜਾਂਦਾ ਉਹ ਤੇ ਹੈ ਹਟਿਆ ਹੀ ਆ ਨਾ।
ਪੰਮ ਚੱਲ ਜੇ ਉਹਨਾਂ ਦੇ ਕੋਲੋਂ ਭਲਾ ਨਹੀਂ ਹੋਇਆ, ਬੁਰਾ ਹੀ ਹੋ ਗਿਆ ਇੱਕ ਹਿਸਾਬ ਦਾ, ਉਹਨਾਂ ਬੁਰਾ ਹੀ ਕੀਤਾ, ਘਰੋਂ ਕੱਢਿਆ। ਤੇ ਧੀਏ ਕਿਸੇ ਦਾ ਭਲਾ ਸੋਚੀਏ ਤਾਂ ਆਪਣਾ ਵੀ ਭਲਾ ਹੋ ਜਾਂਦਾ। ਤੂੰ ਪਤਾ ਕਿਸੇ ਵੇਲੇ ਕਿਤੇ ਮਨ ਨਾਲ ਸੋਚੀਂ ਤੇ ਕਿਸੇ ਵੇਲੇ ਨਾ ਕੁੜੀਆਂ ਨੂੰ ਮਿਲਾ ਲਿਆਵੀਂ।